ਲਓ ਜੀ ਵੀਰ ਮੇਰਿਓ, ਪਹੁੰਚ ਚੁੱਕੇ ਹਾਂ ਜੀ ਹਵਾਈ ਅੱਡੇ ਤੇ, ਤੇ ਫਲਾਈਟ ਆਪਣੀ ਦਾ ਵੀ ਟਾਈਮ ਹੋ ਚੁੱਕਾ ਏ, ਬਸ ਉਡਾਨ ਭਰਨ ਹੀ ਵਾਲੇ ਆ। ਜੰਡਿਆਲਾ ਤੁਹਾਡਾ ਆਪਣਾ ਸ਼ਹਿਰ ਜੀ, ਇੱਥੇ ਪਲੇਨ ਦੇ ਵਿੱਚ ਹੀ ਰੈਸਟੋਰੈਂਟ ਖੁੱਲ੍ਹਾ ਏ ਤੇ ਜਿਹੜੇ ਵੀਰ ਭਰਾਵਾਂ ਨੇ ਅਜੇ ਤੱਕ ਪਲੇਨ ਦੇ ਵਿੱਚ ਹੂਟਾ ਨਹੀਂ ਲਿਆ, ਨਹੀਂ ਦੇਖਿਆ ਵੀ ਪਲੇਨ ਅੰਦਰੋਂ ਕਿਵੇਂ ਦਾ ਹੁੰਦਾ ਏ, ਤੇ ਜ਼ਰੂਰ ਇੱਥੇ ਹਵੇਲੀ ਦੇ ਸਾਹਮਣੇ ਰੈਸਟੋਰੈਂਟ ਖੁੱਲ੍ਹਿਆ ਆ ਤੇ ਜ਼ਰੂਰ ਇੱਥੇ ਆ ਕੇ ਪਲੇਨ ਵਿੱਚ ਬੈਠ ਕੇ ਫੂਡ ਇੰਜੋਏ ਕਰ ਸਕਦੇ ਆ ਜੀ। ਤੇ ਆਓ ਆਪਾਂ ਵੀ ਅੰਦਰ ਜਾ ਕੇ ਦੇਖਦੇ ਹਾਂ ਕਿਵੇਂ ਦਾ ਪਲੇਨ ਅੰਦਰੋਂ ਇਹਨਾਂ ਨੇ ਡੈਕੋਰੇਟ ਕੀਤਾ ਏ ਤੇ ਕਿਵੇਂ ਦਾ ਇਹਨਾਂ ਦਾ ਫੂਡ ਆ। ਤੇ ਆਓ ਅੰਦਰ ਜਾਂਦੇ ਹਾਂ ਤੇ ਲੈਂਦੇ ਹਾਂ ਜੀ ਸਭ ਤੋਂ ਪਹਿਲਾਂ ਇੱਥੋਂ ਬੋਰਡਿੰਗ ਪਾਸ, ਤੇ ਉਸ ਤੋਂ ਬਾਅਦ ਜੀ ਪਲੇਨ ਦੇ ਵਿੱਚ ਸਿੱਧੀ ਐਂਟਰੀ ਕਰਦੇ ਹਾਂ ਤੇ ਫੂਡ ਇੰਜੋਏ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਗਏ ਹਾਂ ਜੀ ਕੈਸ਼ ਕਾਊਂਟਰ ਤੇ, ਤੇ 12 ਵਜੇ ਕੈਸ਼ ਕਾਊਂਟਰ ਜਿਹੜੇ ਇਹਨਾਂ ਦੇ ਖੁੱਲ੍ਹ ਜਾਂਦੇ ਆ ਤੇ ਇੱਥੋਂ ਮਿਲਿਆ ਜੀ ਆਪਾਂ ਨੂੰ ਬੋਰਡਿੰਗ ਪਾਸ।
ਬੋਰਡਿੰਗ ਆਪਣੀ ਹੋ ਚੁੱਕੀ ਆ ਤੇ ਬੋਰਡਿੰਗ ਪਾਸ ਮਿਲ ਗਿਆ, ਹੁਣ ਪਲੇਨ ਦੇ ਅੰਦਰ ਐਂਟਰੀ ਹੋਣ ਲੱਗੀ ਆ ਤੇ ਆਜੋ ਚੱਲਦੇ ਆ ਜੀ, ਵਿਖਾਉਂਦੇ ਆ ਤੁਹਾਨੂੰ ਵੀ ਅੰਦਰ। ਵਾਹ ਜੀ ਵਾਹ, ਲੈ ਵੀ ਪੂਰਾ ਮਾਹੌਲ ਜੀ ਅੰਦਰ ਹੈ। ਹੋਰ ਭਾਜੀ ਕੀ ਹਾਲ ਜੇ, ਠੀਕ ਠਾਕ?
बढ़िया सर, आप
ਚਲੋ ਵਧੀਆ ਭਾਜੀ, ਬਹੁਤ ਸੋਹਣਾ ਤਿਆਰ ਕੀਤਾ ਜੀ ਤੁਸੀਂ ਅੰਦਰ, ਹੈ ਨਾ? ਤੇ ਤੁਹਾਡੀ ਡਿਊਟੀ ਅੰਦਰ ਆ ਜੀ?
अंदर है सर हमारी।
ਠੀਕ ਹੈ ਜੀ। ਤੇ ਕਿੰਨੀ ਸੀਟਾਂ ਪੂਰੀਆਂ ਇਹ ਟੋਟਲ ਪਲੇਨ ਦੇ ਵਿੱਚ?
सर, इसमें 100 बंदों की सीटिंग है।
100 ਬੰਦੇ ਕਾ? ਠੀਕ ਹੈ ਜੀ। ਇਹ ਸਰ ਆਪਣਾ ਕਿਚਨ ਏਰੀਆ ਜੀ?
किचन एरिया है।
ਅੱਛਾ ਜੀ, ਇੱਧਰ ਆ।
सर्व होता है सारा कुछ।
ਅੱਛਾ ਜੀ।
हाँ जी सर।
ਠੀਕ ਹੈ ਜੀ। ਤੇ ਇੱਧਰ ਆਰਡਰ ਵਗੈਰਾ ਸਾਰੇ ਇੱਧਰ ਲਈ ਜਾਂਦੇ?
ऑर्डर वगैरह इधर, बिल सारे इधर होता है।
ਉਧਰ ਕਿਚਨ ਏਰੀਆ।
हाँ जी सर।
ਠੀਕ ਹੈ। ਇੱਕ ਹਲਕਾ ਨਿਊਡਲਸ ਦੇ ਤੇ ਪੈਰੀ ਪੈਰੀ ਫਰਾਈਜ਼ ਆ ਜੀ, ਦੋ ਜੀ। ਉਹ ਕਰ ਦਿਓ ਵੀ।
ਦੋ?
ਹਾਂਜੀ, ਦੋ ਕਰ ਦਿਓ। ਆਰਡਰ ਆਪਾਂ ਨੇ ਦੇ ਦਿੱਤਾ ਵਾ ਤੇ ਇੱਥੋਂ ਭਾਜੀ ਹੁਣੀ ਡਏ ਆ ਸਿੱਧਾ ਹੀ ਤੇ ਕਿਚਨ 'ਚ ਜਾਣਾ ਮੈਸੇਜ ਇਹਨਾਂ ਦਾ, ਤੇ ਫਿਰ ਆਪਣਾ ਆਰਡਰ ਆਊਗਾ ਤੇ ਫਿਰ ਤੁਹਾਨੂੰ ਦੱਸਦੇ ਹਾਂ ਕਿਵੇਂ ਦਾ ਫੂਡ ਇਹਨਾਂ ਦਾ। ਲੈ ਵੀ ਅਮਰੀਕ।
ਹਾਂਜੀ।
ਆਪਣੇ ਫਰਾਈਜ਼ ਆ ਚੁੱਕੇ ਆ ਯਾਰ।
ਭਾਜੀ, ਕਾਂਡੀ ਇਹਨਾਂ ਦੀ ਕਾਂਡੀ।
ਕਾਂਡੀ ਟਾਈਪ ਜਿਹਾ ਹੋਇਆ ਇਹਨਾਂ ਦੇ, ਹੈਂ। ਤੇ ਬਾਕੀ ਚਲੋ ਜੀ, ਬਹੁਤ ਵਧੀਆ ਮਾਹੌਲ ਤੁਸੀਂ ਅੰਦਰ ਦਾ ਵੇਖ ਸਕਦੇ ਜੇ, ਬਹੁਤ ਵਧੀਆ। ਤੇ ਫਰਾਈਜ਼ ਆਪਣੇ ਆ ਚੁੱਕੇ ਆ ਤੇ ਪ੍ਰਾਈਜ਼ ਇਹਨਾਂ ਦਾ ਹੈਗਾ ਜੀ 185। ਤੇ ਹੱਕਾ ਨਿਊਡਲਸ ਦੇ ਇੱਕ ਮੰਗਵਾਏ ਹੱਕਾ ਨਿਊਡਲਸ, ਉਹ 285 ਆ। ਰੇਟ ਥੋੜ੍ਹਾ ਜਿਹਾ ਹੈਗਾ ਵੱਧ, ਪਰ ਤੇ ਪਲੇਨ 'ਚ ਹੀ ਤੁਹਾਨੂੰ ਬਿਠਾਇਆ ਤੇ ਕੋਈ ਨਹੀਂ, ਇੰਨਾ ਕੁ ਚੱਲਦਾ ਹੈ ਜੀ। ਤੇ ਪੂਰਾ ਮਾਹੌਲ ਆ, ਜਿਹੜੇ ਵੀਰ ਅਜੇ ਤੱਕ ਨਹੀਂ ਪਲੇਨ 'ਚ ਬੈਠੇ, ਉਹ ਜ਼ਰੂਰ ਇੱਥੇ ਆ ਕੇ ਬਹਿ ਸਕਦੇ ਆ ਜੀ ਤੇ ਫੂਡ ਇੰਜੋਏ ਕਰ ਸਕਦੇ ਆ ਜੀ। ਉਹ ਜੀ ਆਰਡਰ ਆਪਣਾ ਆ ਚੁੱਕਾ। ਇੱਕ ਮੰਗਾਏ ਸੀ ਆਪਾਂ ਹੱਕਾ ਨਿਊਡਲਸ ਤੇ ਪੈਰੀ ਪੈਰੀ ਫਰਾਈਜ਼ ਤੇ ਨਾਲ ਕੋਕ ਆ ਜੀ ਇਹ ਦੋ। ਤੇ ਬਾਕੀ ਫੂਡ ਉਹਨਾਂ ਦਾ ਚੈੱਕ ਕਰਦੇ ਆ ਕਿਵੇਂ ਦਾ ਟੇਸਟ ਆ। ਲਓ ਜੀ, ਚੈੱਕ ਕਰਕੇ ਦੱਸਦੇ ਆ ਤੁਹਾਨੂੰ। ਗੁੱਡ ਟੇਸਟ ਆ ਜੀ ਇਹਦਾ। ਇੰਨਾ ਲਾਈਟ ਜਿਹਾ, ਜ਼ਿਆਦਾ ਸਪਾਈਸੀ ਨਹੀਂ ਹੈਗਾ ਤੇ ਬਹੁਤ ਵਧੀਆ ਟੇਸਟ ਆ। ਤੇ ਇੱਧਰ ਆਪਣਾ ਪੈਰੀ ਪੈਰੀ ਫਰਾਈਜ਼ ਵੀ ਹੈਗੇ ਆ ਤੇ ਨਾਲ ਇਹ ਇੰਜੋਏ ਕਰਦੇ ਆ। ਚਲੋ।
ਬਾਕੀ ਤੁਸੀਂ ਵੀ ਜ਼ਰੂਰ ਪਹੁੰਚੋ ਜੀ ਇੱਥੇ ਜੰਡਿਆਲਾ ਬਾਈਪਾਸ ਤੇ। ਜਦੋਂ ਜੰਡਿਆਲੇ ਤੋਂ ਆਪਾਂ ਅੰਮ੍ਰਿਤਸਰ ਨੂੰ ਜਾਂਦੇ ਹਾਂ, ਹਵੇਲੀ ਦੇ ਸਾਹਮਣੇ ਇਹਨਾਂ ਦਾ ਪਲੇਨ ਆ ਜੀ। ਤੇ ਜ਼ਰੂਰ ਆ ਕੇ ਤੁਸੀਂ ਫੂਡ ਇੰਜੋਏ ਕਰੋ। ਜਿਨ੍ਹਾਂ ਨੇ ਪਲੇਨ ਨਹੀਂ ਵੇਖਿਆ ਅਜੇ ਤੱਕ, ਅੰਦਰੋਂ ਨਹੀਂ ਵੇਖਿਆ, ਤੇ ਬਿਨਾਂ ਪਾਸਪੋਰਟ ਤੋਂ ਆ ਕੇ ਤੁਸੀਂ ਆਪਣਾ ਪਲੇਨ 'ਚ ਬਹਿ ਸਕਦੇ ਜੇ। ਤੇ ਜ਼ਰੂਰ ਆ ਕੇ ਜੀ ਇਹਨਾਂ ਦਾ ਫੂਡ ਇੰਜੋਏ ਕਰੋ। ਪੇਜ ਨੂੰ ਜ਼ਰੂਰ ਫੋਲੋ ਕਰੋ ਤੇ ਵੀਡੀਓ ਵੇਖ ਕੇ ਦੱਸਿਓ ਕਿਵੇਂ ਦੀ ਲੱਗੀ ਆ। ਤੇ ਬਾਕੀ ਠੀਕ ਆ ਜੀ, ਕਰਦੇ ਆ ਫੂਡ ਇੰਜੋਏ ਤੇ ਮਿਲਦੇ ਹਾਂ ਜੀ ਨਵੀਂ ਕਿਸੇ ਹੋਰ ਵੀਡੀਓ ਵਿੱਚ। ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।